Canada ਵਿੱਚ ਭਾਰਤੀ ਔਰਤ ਤੇ ਕੀਤਾ ਲੁਟੇਰਿਆਂ ਨੇ ਹਮਲਾ। ਕਾਰ ਨਾਲ ਘੜੀਸ-ਘੜੀਸ ਕੇ ਕਰ ਗਏ ਗੰਭੀਰ ਜ਼ਖਮੀ। ਬੇਟੇ ਨੂੰ ਬਚਾਉਣ ਦਾ ਯਤਨ ਕਰ ਰਹੀ ਸੀ ਬਰੈਂਪਟਨ ਦੀ ਦੁਰਗਾ। ਕੈਨੇਡਾ ਵਿੱਚ ਲੁਟੇਰਿਆਂ ਦੇ ਹਮਲੇ ਦੌਰਾਨ ਭਾਰਤੀ ਮੂਲ ਦੀ ਔਰਤ ਗੰਭੀਰ ਜ਼ਖਮੀ ਹੋ ਗਈ। ਬਰੈਂਪਟਨ ਦੀ ਵਸਨੀਕ ਵਸ਼ਤੀ ਦੁਰਗਾ ਆਪਣੇ 12 ਸਾਲ ਦੇ ਬੇਟੇ ਨੂੰ ਬਚਾਉਣ ਦਾ ਯਤਨ ਕਰ ਰਹੀ ਸੀ, ਜਦੋਂ ਲੁਟੇਰੇ ਉਸ ਨੂੰ ਆਪਣੀ ਕਾਰ ਨਾਲ ਘੜੀਸ ਕੇ ਲੈ ਗਏ ਅਤੇ ਸਰੀਰ ਤੇ ਰਗੜਾਂ ਦੇ ਡੂੰਘੇ ਜ਼ਖਮਾਂ ਨੇ ਉਸ ਦੀਆਂ ਚੀਕਾਂ ਕਢਵਾ ਦਿੱਤੀਆਂ। ਦਰਅਸਲ ਦੁਰਗਾ ਦਾ ਬੇਟਾ ਸਪੋਰਟਸ ਸ਼ੂਜ਼ ਦੀ ਰੀਸੇਲ ਦਾ ਕੰਮ ਸ਼ੁਰੂ ਕਰਨਾ ਚਾਹੁੰਦਾ ਸੀ ਅਤੇ ਉਸ ਦੀ ਮਦਦ ਵਾਸਤੇ ਦੁਰਗਾ ਵੱਲੋਂ ਫੇਸਬੁੱਕ ਮਾਰਕੀਟਪਲੇਸ ਤੇ ਜੁੱਤੀਆਂ ਦਾ ਇੱਕ ਜੋੜਾ ਵੇਚਣ ਲਈ ਇਸ਼ਤਿਹਾਰ ਦਿੱਤਾ ਗਿਆ। ਜਲਦ ਹੀ ਖਰੀਦਦਾਰ ਨੇ ਸੰਪਰਕ ਕੀਤਾ ਅਤੇ ਬਰੈਂਪਟਨ ਦੇ ਡਿਕਸੀ ਰੋਡ ਅਤੇ ਫਾਦਰ ਟੋਬਿਨ ਰੋਡ ਤੇ ਸਥਿਤ ਰਿਹਾਇਸ਼ੀ ਇਲਾਕੇ ਵਿੱਚ ਮੁਲਾਕਾਤ ਤੈਅ ਹੋ ਗਈ। CBC ਨਾਲ ਗੱਲਬਾਤ ਕਰਦਿਆਂ ਦੁਰਗਾ ਨੇ ਦੱਸਿਆ ਕਿ ਇੱਕ ਗੱਡੀ ਵਿੱਚ ਚਾਰ ਨੌਜਵਾਨ ਆਏ, ਜਿਨ੍ਹਾਂ ਨੇ ਮਹਿੰਗੇ ਕੱਪੜੇ ਪਹਿਨੇ ਹੋਏ ਸਨ। ਕਾਰ ਦੀ ਪਿਛਲੀ ਸੀਟ ਤੇ ਬੈਠੇ ਨੌਜਵਾਨ ਨੇ ਸਪੋਰਟਸ ਸ਼ੂਜ਼ ਚੈੱਕ ਕਰਨ ਦੀ ਇੱਛਾ ਜ਼ਾਹਰ ਕੀਤੀ ਤਾਂ ਦੁਰਗਾ ਨੇ ਇੱਕ ਜੁੱਤਾ ਉਸ ਨੂੰ ਦੇ ਦਿੱਤਾ। ਇਸੇ ਦੌਰਾਨ ਕਾਰ ਦੇ ਅਗਲੇ ਹਿੱਸੇ ਵਿੱਚ ਬੈਠੇ ਇੱਕ ਨੌਜਵਾਨ ਨੇ ਦੂਜਾ ਜੁੱਤਾ ਮੰਗਿਆ ਅਤੇ ਨਾਲ ਹੀ ਰਸੀਦ ਵੀ ਮੰਗ ਲਈ। ਇੱਥੋਂ ਹੀ ਹਾਲਾਤ ਵਿਗੜਨੇ ਸ਼ੁਰੂ ਹੋ ਗਏ, ਕਿਉਂਕਿ ਕਾਰ ਵਿੱਚ ਬੈਠੇ ਨੌਜਵਾਨ ਬਗੈਰ ਅਦਾਇਗੀ ਤੋਂ ਹੀ ਸਪੋਰਟਸ ਸ਼ੂਜ਼ ਲਿਜਾਣਾ ਚਾਹੁੰਦੇ ਸਨ। ਨੌਜਵਾਨ ਨੇ ਉੱਥੋਂ ਫਰਾਰ ਹੋਣ ਦਾ ਯਤਨ ਕੀਤਾ ਤਾਂ ਦੁਰਗਾ ਨੇ ਕਾਰ ਦੀ ਬਾਰੀ ਫੜ ਲਈ, ਪਰ ਡਰਾਈਵਰ ਨੇ ਗੱਡੀ ਭਜਾ ਲਈ ਅਤੇ ਉਸ ਨੂੰ ਘੜੀਸਦਾ ਹੋਇਆ ਲੈ ਗਿਆ। ਦੁਰਗਾ ਨੇ ਇੱਕ ਨੌਜਵਾਨ ਦੀ ਬਾਂਹ ਫੜ ਲਈ, ਪਰ ਉਸਨੇ ਵਾਰ ਕਰਨੇ ਸ਼ੁਰੂ ਕਰ ਦਿੱਤੇ। ਕਾਰ ਸਵਾਰ ਨੌਜਵਾਨਾਂ ਨੇ ਔਰਤ ਨੂੰ 40 ਫੁੱਟ ਤੱਕ ਘੜੀਸਿਆ ਅਤੇ ਇਸੇ ਮਗਰੋਂ ਦੁਰਗਾ ਦੀ ਪਕੜ ਢਿੱਲੀ ਪੈ ਗਈ। ਪੂਰੇ ਘਟਨਾਕ੍ਰਮ ਦੌਰਾਨ ਦੁਰਗਾ ਦੀਆਂ ਲੱਤਾਂ ਬਾਹਾਂ ਤੋਂ ਇਲਾਵਾ ਸਰੀਰ ਦੇ ਕਈ ਹਿੱਸਿਆਂ ਤੇ ਡੂੰਘੀਆਂ ਰਗੜਾਂ ਲੱਗੀਆਂ, ਜਦਕਿ ਮੱਥੇ ਤੇ ਵੀ ਸੱਟ ਵੱਜੀ। ਲੁਟੇਰਿਆਂ ਕੋਲ ਪਿਸਤੌਲ ਹੁੰਦੀ ਤਾਂ ਹਾਲਾਤ ਹੋਰ ਵੀ ਖਤਰਨਾਕ ਬਣ ਸਕਦੇ ਸਨ। ਪੀਲ ਰੀਜਨਲ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ, ਪਰ 26 ਜੂਨ ਨੂੰ ਵਾਪਰੀ ਵਾਰਦਾਤ ਦੇ ਸ਼ੱਕੀ ਫਿਲਹਾਲ ਪੁਲਿਸ ਦੀ ਪਕੜ ਤੋਂ ਬਾਹਰ ਨੇ। ਵਾਰਦਾਤ ਮਗਰੋਂ ਦੁਰਗਾ ਬੇਹੱਦ ਡਰੀ ਹੋਈ ਹੈ ਅਤੇ ਹਾਲੇ ਵੀ ਜ਼ਖਮ ਪੂਰੀ ਤਰ੍ਹਾਂ ਠੀਕ ਨਹੀਂ ਹੋਏ। ਉਧਰ ਗ੍ਰੇਟਰ ਟੋਰਾਂਟੋ ਏਰੀਆ ਦਾ ਹਰ ਪੁਲਿਸ ਮਹਿਕਮਾ ਲੋਕਾਂ ਨੂੰ ਮਾਰਕੀਟ ਪਲੇਸ ਦੀਆਂ ਠੱਗੀਆਂ ਤੋਂ ਸੁਚੇਤ ਕਰ ਰਿਹਾ ਹੈ। ਮੌਜੂਦਾ ਵਰ੍ਹੇ ਦੌਰਾਨ ਮਈ ਦੇ ਅੰਤ ਤੱਕ ਮਾਰਕੀਟ ਪਲੇਸ ਨਾਲ ਸੰਬੰਧਿਤ ਠੱਗੀਆਂ ਦੀਆਂ 500 ਤੋਂ ਵੱਧ ਸ਼ਿਕਾਇਤਾਂ ਆ ਚੁੱਕੀਆਂ ਨੇ ਅਤੇ ਲੋਕਾਂ ਨੂੰ 8 ਲੱਖ ਡਾਲਰ ਗਵਾਉਣੇ ਪਏ। ਟੋਰਾਂਟੋ ਪੁਲਿਸ ਮੁਤਾਬਕ ਮਾਰਕੀਟ ਪਲੇਸ ਠੱਗੀ ਦਾ ਦੂਜਾ ਸਭ ਤੋਂ ਵੱਡਾ ਤਰੀਕਾ ਬਣ ਚੁੱਕਾ ਹੈ। ਇਥੋਂ ਤੱਕ ਕਿ ਫੇਸਬੁੱਕ ਵੱਲੋਂ ਵੀ ਮਾਰਕੀਟ ਪਲੇਸ ਦੇ ਵਰਤੋਂਕਾਰਾਂ ਵਾਸਤੇ ਹਦਾਇਤਾਂ ਦੀ ਸੂਚੀ ਜਾਰੀ ਕੀਤੀ ਗਈ ਹੈ। ਦੁਰਗਾ ਨੇ ਆਪਣੀ ਹੱਡਬੀਤੀ ਲੋਕਾਂ ਨਾਲ ਸਾਂਝੀ ਕੀਤੀ ਤਾਂ ਕਿ ਉਹ ਆਪਣਾ ਬਚਾਅ ਕਰ ਸਕਣ। ਕੋਈ ਨਹੀਂ ਚਾਹੁੰਦਾ ਕਿ ਉਸ ਦੀ ਖੂਨ ਪਸੀਨੇ ਦੀ ਕਮਾਈ ਤੋਂ ਖਰੀਦੀ ਚੀਜ਼ ਕੋਈ ਲੁੱਟ ਕੇ ਲੈ ਜਾਵੇ। Bureau report, Hamdard TV.